ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਇਕਿਆਸੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਬਿਆਸੀ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਲਗ ਲਗ ਪ੍ਰੀਤ ਬਹੁ ਪ੍ਰੀਤ ਲਗਾਈ, ਲਗ ਸਾਧੂ ਸੰਗ ਸਵਾਰੇ। ਜਿਨ੍ਹਾਂ ਮਨੁੱਖਾਂ ਨੇ ਮੁੜ ਮੁੜ ਗੁਰ ਦੀ ਚਰਨੀ ਲੱਗ ਕੇ, ਗੁਰੂ ਦੀ ਚਰਨੀ ਲੱਗ ਕੇ ਆਪਣੇ ਹਿਰਦੇ ਵਿੱਚ ਪ੍ਰਭੂ ਚਰਨਾਂ ਦੀ ਬਹੁਤ ਪ੍ਰੀਤ ਪੈਦਾ ਕਰ ਲਈ, ਗੁਰੂ ਦੀ ਸੰਗਤ ਵਿੱਚ ਰਹਿ ਕੇ ਆਪਣੇ ਜੀਵਨ ਚੰਗੇ ਬਣਾ ਲਏ। ਗੁਰ ਕੇ ਬਚਨ ਸਤ ਸਤ ਕਰ ਮਾਨੇ, ਮੇਰੇ ਠਾਕੁਰ ਬਹੁਤ ਪਿਆਰੇ। ਗੁਰੂ ਦੇ ਬਚਨਾਂ ਉੱਤੇ ਪੂਰੀ ਸ਼ਰਧਾ ਬਣਾ ਲਈ, ਉਹ ਮਨੁੱਖ ਪਰਮਾਤਮਾ ਨੂੰ ਬਹੁਤ ਪਿਆਰੇ ਲੱਗਦੇ ਹਨ। ਪੂਰਬ ਜਨਮ ਪਰਚੂਨ ਕਮਾਏ, ਹਰ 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 ਨਾਮ ਪਿਆਰੇ। ਪੂਰਬਲੇ ਜਨਮ ਵਿੱਚ ਜਿਸ ਮਨੁੱਖ ਨੇ ਥੋੜ੍ਹੇ ਥੋੜ੍ਹੇ ਸ਼ੁਭ ਕਰਮ ਕਮਾਏ, ਉਹਨਾਂ ਦੀ ਬਰਕਤ ਨਾਲ ਹੁਣ ਵੀ ਪ੍ਰਭੂ ਦੇ ਨਾਮ ਵਿੱਚ ਪਿਆਰ ਬਣਾਇਆ। ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ, ਰਸ ਗਾਵੈ ਰਸ ਵਿਚਾਰੇ। ਗੁਰੂ ਦੀ ਕਿਰਪਾ ਨਾਲ ਉਸਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਲੱਭ ਲਿਆ। ਉਹ ਮਨੁੱਖ ਸਦਾ ਨਾਮ ਰਸ ਨੂੰ ਸਲਾਹੁੰਦਾ ਹੈ, ਨਾਮ ਰਸ ਨੂੰ ਹੀ ਹਿਰਦੇ ਵਿੱਚ ਵਸਾਉਂਦਾ ਹੈ। ਹਰ ਹਰ ਰੂਪ ਰੰਗ ਸਭ ਤੇਰੇ, ਮੇਰੇ ਲਾਲਨ ਲਾਲ ਗੁਲਾਰੇ। ਹੇ ਹਰੀ, ਹੇ ਲਾਲ, ਹੇ ਸੋਹਣੇ ਲਾਲ, ਸਭ ਜੀ ਜੰਤ ਸਾਰੇ ਤੇਰੇ ਹੀ ਰੂਪ ਹਨ, ਤੇਰੇ ਹੀ ਰੰਗ ਹਨ। ਜੈਸਾ ਰੰਗ ਦੇਹ ਸੋ ਹੋਵੈ, ਕਿਆ ਨਾਨਕ ਜੰਤ ਵਿਚਾਰੇ। ਜਿਹੋ ਜਿਹਾ ਰੰਗ ਤੂੰ ਕਿਸੇ ਜੀਵ ਨੂੰ ਦਿੰਦਾ ਹੈ, ਉਸ ਉੱਤੇ ਉਹੋ ਜਿਹਾ ਰੰਗ ਹੀ ਚੜ੍ਹਦਾ ਹੈ। ਨਾਨਕ ਪਾਤਸ਼ਾਹ ਕਹਿੰਦੇ ਹਨ, ਚੌਥੇ ਨਾਨਕ, ਇਹਨਾਂ ਵਿਚਾਰੇ ਜੀਵਾਂ ਦੀ ਆਪਣੀ ਕੋਈ ਪਾਇਆ ਨਹੀਂ ਹੈ। ਨਟ ਮਹੱਲਾ ਚੌਥਾ। ਰਾਮ ਗੁਰ ਸਰਨ ਪ੍ਰਭੂ ਰਖਵਾਰੇ। ਹੇ ਮੇਰੇ ਰਾਮ, ਹੇ ਮੇਰੇ ਪ੍ਰਭੂ ਪਰਮਾਤਮਾ, ਜਿਸ ਉੱਤੇ ਵੀ ਮਿਹਰ ਕਰਦਾ ਹੈ, ਉਸ ਨੂੰ ਗੁਰੂ ਦੀ ਸ਼ਰਨੀ ਪਾ ਕੇ ਵਿਕਾਰਾਂ ਵੱਲੋਂ ਉਸ ਦਾ ਰਾਖਾ ਬਣਦਾ ਹੈ। ਜਿਉ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕੜ ਨਿਸਤਾਰੇ ਰਹਾਓ। ਜਿਵੇਂ ਜਦੋਂ ਤੰਦੂਏ ਨੇ ਗੱਜ ਨੂੰ ਫੜ ਕੇ ਖਿੱਚ ਲਿਆ ਸੀ, ਤਾਂ ਤੂੰ ਉਸ ਨੂੰ ਉੱਚਾ ਕਰਕੇ ਕੱਢ ਕੇ ਤੰਦੂਏ ਦੀ ਫਾਹੀ ਤੋਂ ਬਚਾ ਲਿਆ ਸੀ। ਰਹਾਉ। ਪ੍ਰਭ ਕੇ ਸੇਵਕ ਬਹੁਤ ਅਤਿ ਨੀਕੇ, ਮਨ ਸਰਧਾ ਕਰ ਹਰ ਧਾਰੇ। ਪ੍ਰਭੂ ਪਰਮਾਤਮਾ ਦੇ ਭਗਤ ਬਹੁਤ ਸੋਹਣੇ ਜੀਵਨ ਵਾਲੇ ਹੁੰਦੇ ਹਨ। ਪ੍ਰਭੂ ਪਰਮਾਤਮਾ ਉਹਨਾਂ ਦੇ ਮਨ ਵਿੱਚ ਸ਼ਰਧਾ ਪੈਦਾ ਕਰਕੇ ਉਹਨਾਂ ਨੂੰ ਆਪਣੇ ਨਾਮ ਦਾ ਸਹਾਰਾ ਦਿੰਦਾ ਹੈ। ਮੇਰੇ ਪ੍ਰਭ ਸਰਧਾ ਭਗਤ ਮਨ ਭਾਵੈ, ਜਨ ਕੀ ਪੈਜ ਸਵਾਰੇ। ਪ੍ਰਭੂ ਨੇ ਆਪ ਹੀ ਆਪਣੇ ਸੇਵਕ ਦੇ ਅੰਦਰ ਸ਼ਰਧਾ ਭਗਤੀ ਪੈਦਾ ਕੀਤੀ ਹੁੰਦੀ ਹੈ। ਸੇਵਕ ਉਸ ਨੂੰ ਮਨ ਵਿੱਚ ਪਿਆਰਾ ਲੱਗਦਾ ਹੈ। ਪ੍ਰਭੂ ਆਪ ਹੀ ਸੇਵਕ ਦੀ ਇੱਜ਼ਤ ਬਚਾਉਂਦਾ ਹੈ। ਹਰ ਹਰ ਸੇਵਕ ਸੇਵਾ ਲਾਗੈ, ਸਭ ਦੇਖੈ ਬ੍ਰਹਮ ਪਸਾਰੇ। ਪ੍ਰਭੂ ਦਾ ਜਿਹੜਾ ਸੇਵਕ ਪ੍ਰਭੂ ਦੀ ਸੇਵਾ ਭਗਤੀ ਵਿੱਚ ਲੱਗਦਾ ਹੈ, ਉਹ ਹਰ ਥਾਂ ਪ੍ਰਭੂ ਦਾ ਹੀ ਪਸਾਰਾ ਵੇਖਦਾ ਹੈ। ਏਕ ਪੁਰਖ ਏਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਉਸ ਨੂੰ ਉਹੀ ਸਰਬ ਵਿਆਪਕ ਹਰ ਥਾਂ ਦਿਸਦਾ ਹੈ। ਉਸ ਨੂੰ ਦਿਸਦਾ ਹੈ ਕਿ ਪ੍ਰਭੂ ਆਪ ਹੀ ਸਭ ਜੀਵਾਂ ਉੱਤੇ ਮਿਹਰ ਦੀ ਨਿਗਾਹ ਨਾਲ ਤੱਕ ਰਿਹਾ ਹੈ। ਹਰ ਪ੍ਰਭ ਠਾਕੁਰ ਰਵਿਆ ਸਭ ਠਾਈ, ਸਭ ਚੇਰੀ ਜਗਤ ਸਮਾਰੇ। ਮਾਲਕ ਹਰੀ ਪ੍ਰਭੂ ਸਭ ਥਾਵਾਂ ਵਿੱਚ ਭਰਪੂਰ ਹੈ, ਦਾਸੀ ਵਾਂਗ ਸਾਰੇ ਜਗਤ ਨੂੰ ਸੰਭਾਲਦਾ ਹੈ। ਆਪ ਦਿਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ। ਦਇਆ ਦਾ ਸੋਮਾ ਪ੍ਰਭੂ ਆਪ ਹੀ ਸਭ ਜੀਵਾਂ ਉੱਤੇ ਦਇਆ ਕਰਦਾ ਹੈ, ਸਭਨਾਂ ਨੂੰ ਦਾਨ ਦਿੰਦਾ ਹੈ। ਪੱਥਰਾਂ ਵਿੱਚ ਵੀ ਉਹ ਆਪ ਹੀ ਕੀੜੇ ਪੈਦਾ ਕਰਦਾ ਹੈ ਤੇ ਉਹਨਾਂ ਨੂੰ ਰਿਜ਼ਕ ਅਪੜਾਉਂਦਾ ਹੈ। ਅੰਤਰਵਾਸ ਬਹੁਤ ਮੁਸਕਾਈ, ਭਰਮ ਭੂਲਾ ਮਿਰਗ ਸਿੰਗਾਰੇ। ਹਿਰਨ ਦੇ ਅੰਦਰ ਹੀ ਕਸਤੂਰੀ ਦੀ ਬਹੁਤ ਸੁਗੰਧੀ ਮੌਜੂਦ ਹੁੰਦੀ ਹੈ, ਪਰ ਭੁਲੇਖੇ ਵਿੱਚ ਭੁੱਲ ਕੇ ਹਰਨ ਉਸ ਸੁਗੰਧੀ ਦੀ ਖਾਤਰ ਝਾੜੀਆਂ ਵਿੱਚ ਭਾਲ ਕਰਦਾ ਫਿਰਦਾ ਹੈ। ਇਹੀ ਹਾਲ ਜੀਵ ਇਸਤਰੀ ਦਾ ਹੁੰਦਾ ਹੈ। ਬਨ ਬਨ ਢੂੰਡ ਢੂੰਡ ਫਿਰ ਥਾਕੀ, ਗੁਰ ਪੂਰੈ ਘਰ ਨਿਸਤਾਰੇ। ਪ੍ਰਭੂ ਪਰਮਾਤਮਾ ਤਾਂ ਹਰ ਇਨਸਾਨ ਦੇ ਅੰਦਰ ਹੈ, ਜੀਵ ਇਸਤਰੀ ਦੇ ਅੰਦਰ ਹੀ ਵਸਦਾ ਹੈ ਪ੍ਰਭੂ ਪਤੀ। ਪਰ ਇਹ ਵਿਚਾਰੀ ਜੰਗਲ ਜੰਗਲ ਢੂੰਡ ਢੂੰਡ ਕੇ, ਭਟਕ ਭਟਕ ਕੇ ਥੱਕ ਜਾਂਦੀ ਹੈ। ਆਖਰ ਪੂਰੇ ਗੁਰੂ ਨੇ ਇਸ ਨੂੰ ਘਰ ਵਿੱਚ ਹੀ ਵਸਦਾ ਪ੍ਰਭੂ ਵਿਖਾਇਆ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਇਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਦੀ ਬਾਣੀ ਸਿੱਖ ਦਾ ਗੁਰੂ ਹੈ। ਗੁਰੂ ਬਾਣੀ ਵਿੱਚ ਮੌਜੂਦ ਹੈ। ਗੁਰੂ ਦੀ ਬਾਣੀ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੈ, ਜਿਸ ਨੂੰ ਸਿੱਖ ਹਰ ਵੇਲੇ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਦਾ ਹੈ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਗੁਰੂ ਬਾਣੀ ਉਚਾਰਦਾ ਹੈ, ਗੁਰੂ ਦਾ ਸੇਵਕ ਉਸ ਬਾਣੀ ਉੱਤੇ ਸ਼ਰਧਾ ਧਾਰਦਾ ਹੈ। ਗੁਰੂ ਉਸ ਸਿੱਖ ਨੂੰ ਯਕੀਨੀ ਤੌਰ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਹਰ ਥਾਂ ਪਰਮਾਤਮਾ ਪ੍ਰਭੂ ਭਰਪੂਰ ਹੈ, ਮੌਜੂਦ ਹੈ, ਪਰ ਜੀਵ ਨੂੰ ਇਹ ਸਮਝ ਨਹੀਂ ਆਉਂਦੀ। ਜੀਵ ਆਪਣੇ ਮਨ ਵਿੱਚ ਬੀਜੇ ਕਰਮਾਂ ਦਾ ਫਲ ਖਾਂਦਾ ਹੈ ਤੇ ਦੁਖੀ ਹੁੰਦਾ ਹੈ। ਜਿਉ ਜਨ ਚੰਦਰ ਹੰਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਘਰ ਲੂਕੀ ਜਾਰੇ। ਜਿਵੇਂ ਧ੍ਰਿਸ਼ਟ ਬੁੱਧੀ ਭਲੇ ਚੰਦਰ ਹੰਸ ਦਾ ਬੁਰਾ ਲੋਚਦਾ ਲੋਚਦਾ ਆਪਣੇ ਹੀ ਘਰ ਨੂੰ ਚੁਆਤੀ ਨਾਲ ਸਾੜ ਬੈਠਾ। ਧ੍ਰਿਸ਼ਟ ਬੁੱਧੀ ਦਾ ਜ਼ਿਕਰ ਆਉਂਦਾ ਹੈ, ਸਾਖੀ ਆਉਂਦੀ ਹੈ ਤੇ ਚੰਦਰ ਹੰਸ ਦੀ ਵੀ ਸਾਖੀ ਆਉਂਦੀ ਹੈ। ਚੰਦਰ ਹੰਸ ਬਹੁਤ ਹੀ ਸੋਹਣਾ ਰਾਜਕੁਮਾਰ ਸੀ, ਜੋ ਕਿ ਉਹ ਧ੍ਰਿਸ਼ਟ ਬੁੱਧੀ ਦੀ ਲੜਕੀ ਨਾਲ ਸ਼ਾਦੀ ਕਰਨਾ ਚਾਹੁੰਦਾ ਸੀ, ਪਰ ਧ੍ਰਿਸ਼ਟ ਬੁੱਧੀ ਉਸ ਨੂੰ ਨਹੀਂ ਸੀ ਪਸੰਦ ਕਰਦਾ ਤੇ ਉਸ ਨੂੰ ਮਰਵਾਉਣਾ ਚਾਹੁੰਦਾ ਸੀ। ਤੇ ਉਸ ਨੇ ਇੱਕ ਚਿੱਠੀ ਦੇ ਕੇ ਆਪਣੇ ਘਰ ਘੱਲਿਆ ਕਿ ਭਾਈ ਇਹ ਚਿੱਠੀ ਸਾਡੇ ਘਰ ਦੇ ਦੇਈਂ ਤੇ ਮੈਂ ਦੋ ਚਾਰ ਦਿਨ ਠਹਿਰ ਕੇ ਆਵਾਂਗਾ। ਉਹ ਘੋੜੇ 'ਤੇ ਚੜ੍ਹਿਆ ਨੌਜਵਾਨ, ਪਹਿਲੇ ਸਮੇਂ 'ਚ ਇੱਦਾਂ ਹੀ ਚਿੱਠੀਆਂ ਇੱਕ ਦੂਜੇ ਦੇ ਵੱਲ ਜਾਂਦੀਆਂ ਸੀ, ਤੇ ਉਹ ਰੁੱਕਾ ਆਪਣੀ ਪੱਗ ਵਿੱਚ ਉਹਨੇ ਰੱਖ ਲਿਆ, ਟੰਗ ਲਿਆ ਪੱਗ ਵਿੱਚ, ਤੇ ਜਾਂਦਾ ਜਾਂਦਾ ਉਹਦੇ ਪਿੰਡ ਦੇ ਨੇੜੇ ਜਾ ਕੇ, ਇਲਾਕੇ ਦੇ ਨੇੜੇ ਜਾ ਕੇ ਬਾਗ ਵਿੱਚ ਸੌਂ ਗਿਆ। ਅੱਖ ਲੱਗ ਗਈ। ਇੰਨੇ ਨੂੰ ਧ੍ਰਿਸ਼ਟ ਬੁੱਧੀ ਦੀ ਲੜਕੀ ਸਹੇਲੀਆਂ ਨਾਲ ਸੈਰ ਕਰਦੀ ਉਸ ਬਾਗ ਵਿੱਚ ਆ ਗਈ। ਉਸਨੇ ਦੇਖਿਆ ਬਹੁਤ ਸੋਹਣਾ ਨੌਜਵਾਨ ਪਿਆ ਹੈ ਤੇ ਉਸਨੇ ਵੀ ਪਛਾਣ ਲਿਆ, ਪਹਿਲਾਂ ਦੀ ਜਾਣ ਪਛਾਣ ਹੈ ਸੀ ਬਚਪਨ ਦੀ। ਸੋ ਗੁਰੂ ਪਿਆਰਿਓ, ਫਿਰ ਉਸਨੇ ਜਦੋਂ ਚਿੱਠੀ ਵੇਖੀ ਤੇ ਉਸ 'ਤੇ ਲਿਖਿਆ ਸੀ ਕਿ ਇਸ ਨੂੰ ਬਿੱਖ ਦੇ ਦਿਓ। ਘਰ ਪਹੁੰਚਦਿਆਂ ਹੀ ਆਪਣੇ ਨੌਕਰਾਂ ਨੂੰ ਲਿਖਿਆ ਸੀ ਚਿੱਠੀ 'ਚ, ਪਰ ਉਸਨੇ ਬਿੱਖ ਦੀ ਥਾਂ ਬਿਖਿਆ ਕਰ ਦਿੱਤਾ। ਬਿਖਿਆ ਉਸ ਲੜਕੀ ਦਾ ਨਾਮ ਸੀ। ਇਸ ਕਰਕੇ ਉਹਨਾਂ ਨੇ ਫਿਰ ਘਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਉਹਦਾ ਉਹਦੇ ਨਾਲ ਵਿਆਹ ਕਰ ਦਿੱਤਾ। ਜਦੋਂ ਉਹਨੇ ਆ ਕੇ ਦੇਖਿਆ ਤੇ ਉਹ ਤੇ ਬੜਾ ਹੈਰਾਨ ਹੋਇਆ ਕਿ ਜਿਸ ਨੂੰ ਰੱਬ ਰੱਖਦਾ ਹੈ ਉਸ ਨੂੰ ਕੋਈ ਮਾਰ ਨਹੀਂ ਸਕਦਾ, ਤੇ ਜਿਹੜੇ ਕਿਸੇ ਨੂੰ ਮਾਰਨਾ ਚਾਹੁੰਦੇ ਹਨ ਉਹ ਆਪ ਹੀ ਮਰ ਜਾਂਦੇ ਹਨ। ਜਿਉ ਜਨ ਚੰਦਰ ਹੰਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਘਰ ਲੂਕੀ ਜਾਰੇ। ਜਿਵੇਂ ਧ੍ਰਿਸ਼ਟ ਬੁੱਧੀ ਭਲੇ ਚੰਦਰ ਹੰਸ ਦਾ ਬੁਰਾ ਲੋਚਦਾ ਲੋਚਦਾ ਆਪਣੇ ਹੀ ਘਰ ਨੂੰ ਚੁਆਤੀ ਨਾਲ ਸਾੜ ਬੈਠਾ।
ਪ੍ਰਭ ਕੋ ਜਨ ਅੰਤਰ ਰਿਦ ਲੋਚੈ, ਪ੍ਰਭ ਜਨ ਕੇ ਸਾਸ ਨਿਹਾਰੇ। ਪ੍ਰਭੂ ਦਾ ਭਗਤ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵੇਖਣ ਲਈ ਤਾਂਘਦਾ ਰਹਿੰਦਾ ਹੈ। ਪ੍ਰਭੂ ਵੀ ਆਪਣੇ ਸੇਵਕ ਭਗਤ ਦੀ ਹਰ ਵੇਲੇ ਰੱਖਿਆ ਕਰਦਾ ਰਹਿੰਦਾ ਹੈ। ਕਿਰਪਾ ਕਿਰਪਾ ਕਰ ਭਗਤ ਦਿਰੜਾਏ, ਜਨ ਪੀਛੈ ਜਗ ਨਿਸਤਾਰੇ। ਹਰ ਵੇਲੇ ਮਿਹਰ ਕਰਕੇ ਪ੍ਰਭੂ ਆਪਣੇ ਭਗਤ ਦੇ ਹਿਰਦੇ ਵਿੱਚ ਆਪਣੀ ਭਗਤੀ ਦਾ ਭਾਵ ਪੱਕਾ ਕਰਦਾ ਰਹਿੰਦਾ ਹੈ। ਆਪਣੇ ਭਗਤ ਦੇ ਪੂਰਨਿਆਂ ਉੱਤੇ ਤੁਰਨ ਵਾਲੇ ਜਗਤ ਨੂੰ ਵੀ ਪਾਰ ਲੰਘਾਉਂਦਾ ਹੈ। ਆਪਨੇ ਆਪ ਆਪ ਪ੍ਰਭ ਠਾਕੁਰ, ਪ੍ਰਭ ਆਪੇ ਸ੍ਰਿਸ਼ਟ ਸਵਾਰੇ। ਮਾਲਕ ਪ੍ਰਭੂ ਆਪਣੇ ਆਪ ਨੂੰ ਆਪ ਹੀ ਜਗਤ ਵਿੱਚ, ਆਪ ਹੀ ਜਗਤ ਰੂਪ ਵਿੱਚ ਪ੍ਰਗਟ ਕਰਦਾ ਹੈ। ਆਪ ਹੀ ਆਪਣੀ ਰਚੀ ਸ੍ਰਿਸ਼ਟੀ ਨੂੰ ਸੋਹਣੀ ਬਣਾਉਂਦਾ ਹੈ। ਜਨ ਨਾਨਕ ਆਪੇ ਆਪ ਸਭ ਵਰਤੈ, ਕਰ ਕਿਰਪਾ ਆਪ ਨਿਸਤਾਰੇ। ਹੇ ਦਾਸ ਨਾਨਕ, ਪ੍ਰਭੂ ਆਪ ਹੀ ਹਰ ਥਾਂ ਮੌਜੂਦ ਹੈ। ਕਿਰਪਾ ਕਰਕੇ ਆਪ ਹੀ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰਦਾ ਹੈ। ਨਟ ਮਹੱਲਾ ਚੌਥਾ। ਰਾਮ ਕਰ ਕਿਰਪਾ ਲੇਹੁ ਉਬਾਰੇ। ਹੇ ਮੇਰੇ ਰਾਮ, ਮਿਹਰ ਕਰ, ਮੈਨੂੰ ਵਿਕਾਰਾਂ ਦੇ ਹੱਲਿਆਂ ਤੋਂ ਬਚਾ ਲੈ, ਉਸੇ ਤਰ੍ਹਾਂ ਬਚਾ ਲੈ ਜਿਵੇਂ ਜਿਉ ਪਕਰ ਦ੍ਰੋਪਤੀ ਦੁਸ਼ਟਾਂ ਆਨੀ, ਹਰ ਹਰ ਲਾਜ ਨਿਵਾਰੇ। ਰਹਾਉ। ਜਿਵੇਂ ਜਦੋਂ ਦੁਸ਼ਟਾਂ ਨੇ ਦ੍ਰੋਪਦੀ ਨੂੰ ਫੜ ਕੇ ਲਿਆਂਦਾ ਸੀ, ਤਦੋਂ ਹੇ ਹਰੀ ਤੂੰ ਉਸ ਨੂੰ ਨਗਨ ਹੋਣ ਤੋਂ, ਨਗਨ ਹੋਣ ਦੀ ਸ਼ਰਮ ਤੋਂ ਬਚਾਇਆ ਸੀ। ਰਹਾਉ। ਕਰ ਕਿਰਪਾ ਜਾਚਕ ਜਨ ਤੇਰੇ, ਇਕ ਮੰਗੋ ਦਾਨ ਪਿਆਰੇ। ਹੇ ਪਿਆਰੇ ਹਰੀ, ਮਿਹਰ ਕਰ, ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਮੈਂ ਤੇਰੇ ਦਰ ਤੋਂ ਇੱਕ ਦਾਨ ਮੰਗਦਾ ਹਾਂ। ਸਤਿਗੁਰ ਕੀ ਨਿਤ ਸਰਧਾ ਲਾਗੀ ਮੋਕੋ, ਹਰ ਗੁਰ ਮੇਲ ਸਵਾਰੇ। ਮੈਂ ਇਹ ਦਾਨ ਮੰਗਦਾ ਹਾਂ ਕਿ ਮੇਰੇ ਮਨ ਵਿੱਚ ਸਦਾ ਗੁਰੂ ਨੂੰ ਮਿਲਣ ਦੀ ਤਾਂਘ ਲੱਗੀ ਰਹਿੰਦੀ ਹੈ। ਹੇ ਹਰੀ, ਮੈਨੂੰ ਗੁਰੂ ਮਿਲਾ ਤੇ ਮੇਰਾ ਜੀਵਨ ਸਵਾਰ। ਸਾਕਤ ਕਰਮ ਪਾਣੀ ਜਿਉ ਮਥੀਐ, ਨਿਤ ਪਾਣੀ ਝੋਲ ਝੁਲਾਰੇ। ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦੇ ਕੰਮ ਇਉਂ ਬੇਅਰਥ ਹਨ ਜਿਵੇਂ ਪਾਣੀ ਰਿੜਕੀਦਾ ਹੈ, ਪਾਣੀ ਵਿੱਚ ਮਧਾਣੀ ਪਾ ਕੇ ਮੱਖਣ ਨਹੀਂ ਆਉਂਦਾ। ਸਾਕਤ ਮਨੁੱਖ ਮਾਨੋ ਸਦਾ ਪਾਣੀ ਹੀ ਰਿੜਕਦਾ ਰਹਿੰਦਾ ਹੈ। ਮਿਲ ਸਤ ਸੰਗਤ ਪਰਮ ਪਦ ਪਾਇਆ, ਕੱਢ ਮਾਖਨ ਕੇ ਗਟਕਾਰੇ। ਪਰ ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕੇ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕੀਤਾ, ਉਹ ਮਾਨੋ ਦੁੱਧ ਵਿੱਚੋਂ ਮੱਖਣ ਕੱਢ ਕੇ ਮੱਖਣ ਦੇ ਸਵਾਦ ਲੈਂਦਾ ਹੈ। ਨਿਤ ਨਿਤ ਕਾਇਆ ਮਜਨ ਕੀਆ, ਨਿਤ ਮਲ ਮਲ ਦੇਹ ਸਵਾਰੇ। ਜਿਹੜਾ ਮਨੁੱਖ ਸਦਾ ਸਰੀਰ ਦਾ ਇਸ਼ਨਾਨ ਕਰਦਾ ਰਿਹਾ, ਜੋ ਮਨੁੱਖ ਸਦਾ ਸਰੀਰ ਨੂੰ ਹੀ ਮਲ ਮਲ ਸਾਫ਼ ਸੁਥਰਾ ਬਣਾਉਂਦਾ ਰਿਹਾ ਜਾਂ ਬਣਾਉਂਦਾ ਰਹਿੰਦਾ ਹੈ। ਮੇਰੇ ਸਤਿਗੁਰ ਕੇ ਮਨ ਬਚਨ ਨ ਭਾਏ, ਸਭ ਫੋਕਟ ਚਾਰ ਸਿੰਗਾਰੇ। ਪਰ ਉਸ ਨੂੰ ਆਪਣੇ ਮਨ ਵਿੱਚ ਗੁਰੂ ਦੇ ਬਚਨ ਪਿਆਰੇ ਨਹੀਂ ਲੱਗਦੇ। ਉਸ ਦੇ ਸਾਰੇ ਸਰੀਰਕ ਸੋਹਣੇ ਸ਼ਿੰਗਾਰ ਫੋਕੇ ਹੀ ਰਹਿ ਜਾਂਦੇ ਹਨ। ਮੇਰੇ ਸਤਿਗੁਰ ਕੇ ਮਨ ਬਚਨ ਨ ਭਾਏ, ਸਭ ਫੋਕਟ ਚਾਰ ਸਿੰਗਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਬਿਆਸੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਤਿਰਾਸੀ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।